So say hey everybody, specially ਅੱਜ ਮੈਂ ਤੁਹਾਨੂੰ ਆਪਣੀ ਘਰੇ ਜਿਹੜੀ ਸਾਂਝੀ ਮਾਤਾ ਲੱਗਦੀ ਆ, ਉਹਨਾਂ ਦੀ ਪੂਜਾ ਦਿਖਾਣੀ ਸੀਗੀ ਤੇ ਮੈਂ ਸਪੈਸ਼ਲੀ ਆਪਦੇ ਪੇਕਿਆਂ ਤੋਂ ਵੀਡੀਓ ਮੰਗਵਾਈ। ਤੁਸੀਂ ਚੈੱਕ ਕਰੋ, ਉਹਨਾਂ ਨੇ ਕਿੰਨੀ ਸੋਹਣੀ ਸਾਂਝੀ ਲਾਈ ਆ, ਕਿਉਂਕਿ ਉੱਥੇ ਬਹੁਤ ਘਰਾਂ 'ਚ ਸਾਂਝੀ ਲੱਗਦੀ ਹੈ। ਤੇ ਮੇਰੀ ਸਿਸਟਰ ਨੇ ਸਪੈਸ਼ਲੀ ਵੀਡੀਓਜ਼ ਬਣਾ ਕੇ ਮੈਨੂੰ ਸੈਂਡ ਕੀਤੀਆਂ ਤੇ ਮੈਂ ਸਿਰਫ ਤੁਹਾਨੂੰ ਦਿਖਾਉਣ ਦੇ ਲਈ ਉਹ ਤੋਂ ਮੰਗਵਾਈਆਂ। ਤੇ ਸੋ ਚੈੱਕ ਕਰੋ, ਸਾਂਝੀ ਮਾਤਾ ਕਿੰਨੀ ਸੋਹਣੀ ਲਾਈ ਆ ਉਹਨਾਂ ਨੇ ਤੇ ਸਾਰਾ ਕੁਝ ਹੱਥੀਂ ਬਣਾਇਆ ਹੋਇਆ। ਸੋ ਹੁਣ ਆਪਾਂ ਪੂਜਾ ਸੁਣਦੇ ਹਾਂ, ਦੇਖੋ ਬਹੁਤ ਰੌਣਕ ਲੱਗਦੀ ਹੈ।
ਕਰਾਂ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ, ਦੋ ਸਿਖਰ ਦੁਪਹਿਰੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਰੰਜਨ ਮੇਰੀ ਕਾਇਆ ਮੈਂ।
ਤੇ ਸੀਰੀਅਸਲੀ ਅੱਜ ਕੱਲ੍ਹ ਬਹੁਤ ਪਿੰਡ ਇੱਦਾਂ ਦੇ ਆ ਜਿੱਥੇ ਸਾਂਝੀ ਮਾਤਾ ਦੀ ਹੁਣ ਘੱਟ ਪੂਜਾ ਕੀਤੀ ਜਾਂਦੀ ਹੈ, ਕਿ ਬਹੁਤ ਘੱਟ ਲੋਕ ਲਾ ਰਹੇ ਆ ਲੋਕਾਂ, ਹੁਣ ਬਹੁਤ ਜ਼ਿਆਦਾ ਘੱਟ ਗਿਆ। ਬਟ ਇਹ ਵਾਲਾ ਮਜ਼ਾ ਬਹੁਤ ਲੋਕ ਮਿਸ ਕਰਦੇ ਆ ਅਤੇ ਬਹੁਤ ਲੋਕ ਵੇਟ ਕਰਦੇ ਆ ਇਹ ਦਿਨਾਂ ਦੀ। ਪਲੀਜ਼ ਮੇਰੀ ਵੀਡੀਓ ਲਾਈਕ ਅਤੇ ਮੇਰਾ ਚੈਨਲ।